ਕੰਨੀ ਕਿਉਂ ਛੱਡਤੀ?
ਜੋਧਪੁਰ ਸੀ ਆ ਆ ਜਾਣ ਗਿਆਨੀ ਫਿਰ। ਬਹੁਤ ਸੋਹਣਾ।
ਵੈਰੀ ਗੁੱਡ, ਬਹੁਤ ਸੋਹਣਾ।
ਕੋਈ ਉਹ ਨਹੀਂ ਹੈਗਾ, ਰਾਮ ਇਹਨੂੰ ਵੀ ਕਹਿ ਕੇ ਰੱਖੂਗਾ ਵੀ ਜ਼ੋਰ ਹੀ ਕਰਾਉਣਾ, ਕੋਈ ਨਹੀਂ, ਸਟਾਈਲ ਜਿਹਾ ਬਣ ਜੂਗਾ। ਗਾਹਾਂ ਪਾਉਣੀਆਂ ਰੇਡਾਂ ਤੇ ਮਨ ਤੇਰਾ ਹੋਇਆ ਹੋਵੇ ਤਾਂ ਹੁਣ ਦੇਖ ਲੈ, ਫੇਰ ਕਹਾਂਗਾ ਮੈਂ ਪ੍ਰੈਕਟਿਸ ਨਹੀਂ ਕੀਤੀ ਹੈਂ। ਹੁਣ ਆਪਦਾ ਆ ਜਾ ਕਰ, ਕੋਈ ਚੱਕਰ ਨਹੀਂ, ਡੇਲੀ ਆ ਜਾ ਕਰ।
ਆ ਜਾ ਆ ਜਾ।
ਉੱਪਰ ਉੱਪਰ। ਓਏ ਜ਼ੋਰ ਨਹੀਂ ਜ਼ੋਰ ਲਵਾ ਥੋੜਾ ਜਿਹਾ ਗਿਆਨੀ ਉਹਨਾਂ ਚ ਹੋਇਆ ਉਧਰ ਖੜਾ ਕਹਾਂ ਦੋ ਘੰਟੇ ਦਾ ਖੜੇ, ਉਧਰ ਖੜ ਜਾ, ਇਹਨੂੰ ਖੜਾਓ ਓਏ ਨਾਲ। ਬਹੁਤ ਵਧੀਆ, ਆਰਾਮ ਤੇ ਘੈਂਟ ਜਿਹਾ ਲੱਗਿਓ। ਉੱਥੇ ਸ਼ੁਰੂ ਕਰੀ ਮੇਰੇ ਹਿਸਾਬ ਨਾਲ ਕੱਪ ਲਈ ਅੰਮੀ ਤੇ ਮੈਂ ਵੀ
ਨਾ ਲੋੜ ਨਹੀਂ ਵੀਰੇ, ਅੱਜ ਘਾਟਾ ਬਾਤ ਜੀ।
ਨਹੀਂ ਨਹੀਂ ਬੱਜੀ ਬੱਜੀ।
ਟੱਚ ਮਾਰੋ ਓਏ। ਹਾਂ ਹਾਂ ਹਾਂ, ਚੱਲ ਚੱਲ ਚੱਲ
ਅੜੀਓ ਘੁੰਮੀ ਨਾ।
ਚੱਲ ਤੇ ਬਹੁਤ ਵਧੀਆ, ਡਾਲੇ ਮਾਰ ਕੇ। ਹਾਂ ਹਾਂ,
ਹਟ ਜਾ ਹਟ ਜਾ, ਬਹੁਤ ਵਧੀਆ ਪੰਦਰ ਓਏ। ਲੋੜਾ ਲੋੜਾ, ਚੱਲ ਚੱਲ ਚੱਲ, ਨਾਲ ਹੀ ਨਾਲ ਹੀ, ਹਾਂ ਲੋਟ ਲੋਟ ਹੀ ਆ ਬਾ ਪੁੱਤ।
ਛੱਡਦਾ ਕਾਹਨੂੰ ਆ, ਬਾਹ ਫੜ ਉਹਦੀ, ਬਾਹ ਫੜ।
ਬਸ ਬਸ, ਲੱਗਿਆ ਨਹੀਂ ਲੱਗਿਆ ਨਹੀਂ। ਨਹੀਂ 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 ਲੱਗਿਆ ਨਹੀਂ। ਬਸ ਬਸ ਬਸ, ਖੜ ਜਾ।
ਉਹ ਤਾਂ ਹੈਗਾ ਮਾੜਾ ਸਿਰਫ ਇੰਨਾ ਕੁ ਤਾਂ ਹੈਗਾ, ਇੰਨਾ ਇੰਨਾ ਕੁ ਲਾਉਣਾ ਬੰਦੇ ਨੂੰ। ਤੂੰ ਨਹੀਂ ਖੜਾ ਅੱਜ ਡੰਡ ਦਾ ਚੱਲ ਆ ਉਹਦੇ ਲੱਗ ਲਵਾ ਨਾਲ ਇਹਦੇ ਓਏ। ਮੈਂ ਕਹਿੰਦਾ ਇੱਕ ਬੰਦਾ ਉਹਦਾ ਟਾਈਮ ਖਰਾਬ ਨਾ ਹੋਵੇ ਉਹਦਾ। ਉਹ ਸਾਰ ਨੇ ਸੌਖੀ ਕੌਡੀ ਆ ਖੇਡਣੀ, ਤੁਸੀਂ ਅੜਾਉਂਗੇ ਤਾਂ ਵੱਧ ਜ਼ੋਰ ਲੱਗੂਗਾ।
ਤੂੰ ਵੀ ਭਲਵਾਨਾ ਕੌਡੀ ਤੇਜ਼ ਪਾਇਆ ਕਰ, ਤੂੰ ਵੀ ਤੋਰਿਆ ਕਰ ਡਿੰਗ ਲੰਬੀ।
ਬਾਹ ਫੜ ਲਾ, ਜਾਫੀ ਕੁਝ ਕਰ ਹੀ ਨਹੀਂ ਸਕਦਾ।
ਰਿੰਗ ਕੌਡੀ ਚੱਲਣੀ, ਟਾਈਮ ਤਾਂ ਤੇਰਾ ਧੱਕਣ ਹੋ ਜਾਂਦਾ ਭੈਣ ਚੋ। ਉੱਥੇ ਬੰਦਾ ਮੜਾ ਮੂਹਰੇ ਹੋ ਗਿਆ ਤੇਰਾ ਜਦੇ ਟਾਈਮ ਹੋ ਜਾਂਦਾ। ਕੌਡੀ ਟੱਚ ਮਾਰ ਕੇ ਇਹ ਪਾਸੇ ਕੋਈ ਨਹੀਂ ਟੱਚ ਮਾਰਨਾ ਸਿੱਖ ਲੈ। ਟੱਚ ਮਾਰੇਗਾ ਅੰਕ ਪਜਾਵੇਂਗਾ, ਆਪੇ ਫਿਰ ਭੱਜੇਗਾ। ਤੀਹ ਸਕਿੰਟ ਦਾ ਤੂੰ ਟੱਚ ਨਹੀਂ ਮਾਰਦਾ।
ਉਹ ਦੋ ਪਾ ਦੇ ਬਸ, ਵੇ ਖੜ ਜੀ, ਜ਼ੋਰ ਪਾ ਦੋ ਰੇਡਾਂ ਦਾ ਪੂਰਾ ਠੀਕ ਆ। ਮੂਹਰੇ ਹੋ ਕੇ ਫੜਨਾ ਨਹੀਂ, ਫੜ ਕੇ ਤਾਂ ਬੰਦਾ ਜ਼ੋਰ ਨਹੀਂ।
ਭੈਣ ਦਾ ਲੜਦਾ ਖੜੇ ਫਰੀ
ਇਹ ਲੱਗੀ ਇਹਦੇ ਉੱਪਰ ਥੱਲੇ ਉੱਪਰ ਥੱਲੇ, ਇਹਦੇ ਨਾਲ ਉਹਦਾ ਜ਼ੋਰ ਹੋਊ। ਹਾਂ ਪੁਲਿਸ ਦਾ ਨਾਲ ਤੈਨੂੰ ਲੰਬੇ ਰੇਡਾਂ ਸਿੱਖਣ ਨੂੰ ਮਿਲੂਗਾ, ਠੀਕ ਹੈ।
ਐ ਕੋਈ ਮੋੜ ਨੂੰ। ਹਾਂ ਬਿੱਲੀ ਉੱਪਰ ਜਾ, ਉੱਪਰ ਮੂਹਰੇ ਹੋਣ, ਮੂਹਰੇ ਭੱਜ ਕੇ ਦੇ।
ਬਾਹਾਂ ਕਿਵੇਂ ਕਰਦਾ? ਲੈ ਦੇਖੀ ਬਾਹਾਂ ਭੱਜਦਾ।
ਬਿੱਲੀ ਪੁਸ਼ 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 ਬਿੱਲੀ, ਵੈਰੀ ਗੁੱਡ। ਆਹੀ ਜਾ ਬਸ ਸਵਾਦ ਲਿਆ।
ਮੂਹਰੇ ਹੱਥ ਓਏ, ਹੱਥ ਮੂਹਰੇ। ਹਾਂ,
ਦੂਜੀ ਕੰਨੀ ਵੀ ਪਿੱਛੇ ਮੋੜ।
ਹੱਥ ਕਾਕੇ ਡਰਦਾ, ਕਾਕੇ ਕਾਕੇ ਪਕੜ ਹੋ ਜਾ। ਹਾਂ, ਬਹੁਤ ਵਧੀਆ ਕਾਕੇ। ਅੱਛਾ ਭੱਜ। ਹਾਂ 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 ਹਾਂ।
ਅੰਗ ਫੜ ਲੈ।
ਨਹੀਂ ਬੈਲੈਂਸ ਮਗਰੋਂ
ਇੱਥੇ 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 ਉੱਥੇ ਬਾਹਰ।
ਉਹ ਵੀ ਲੈਂਦਾ ਨਾ, ਜਦ ਇਹ ਟੱਚ ਮਾਰਨਾ ਆਉਂਦਾ ਹੈ, ਜਦ ਇਹਦਾ ਟੱਚ ਮਾਰਨਾ ਆਉਂਦਾ।
ਮਾਰ ਗਿਆ ਪੁੱਤ।
ਧੱਕੇ ਮਾਰਨਾ ਬਗਲਾ, ਪਰ ਇੱਥੇ ਪਿੱਛੇ ਕੈਂਚੀ ਫੋਲੋ ਇੱਧਰ ਚੱਲੇ ਆਉਣ ਲੱਗੇ।
ਅਗਲਾ ਰੇਡਰ ਨੇ ਤਾਂ ਤੂੰ ਅੰਗ ਫੜਾਉ।
ਮੈਂ ਵੀ ਪੌੜੀ ਪੌੜੀ ਲਵਾਉਂਦੇ। ਚੱਲ ਕੋਈ ਹੈ ਨਹੀਂ। ਹਾਂ, ਪਰ ਬੈਠ ਪੂਰੀ। ਚੱਲ, ਹਾਂ, ਜੰਪ ਲੈ ਕੇ ਮਗਰ ਨਹੀਂ ਹਟਣਾ ਨਾਲ। ਹਾਂ, ਚੱਲ, ਬਹੁਤ ਵਧੀਆ। ਗਿਆਨੀ, ਤੈਨੂੰ ਜੰਪ ਲੈ ਕੇ ਤਾਂ ਹੀ ਮਾਰਨ ਨੂੰ ਕਿਹਾ ਮੈਂ, ਬੈਲੈਂਸ ਤਾਂ ਹੀ ਬਣਨਾ ਹੈ। ਨਹੀਂ ਬੈਲੈਂਸ ਫੁੱਟ ਵਰਕ ਪੈਰਾਂ 'ਚ। ਮਗਰ ਨੂੰ ਮਗਰ ਮੂਹਰੇ ਪੁੱਤ, ਮਗਰ ਮੂਹਰੇ ਜੰਪ। ਹਾਂ, ਦੋ ਜੰਪ ਹੁੰਦੇ ਆ ਪੁੱਤ, ਇੱਕ ਮਗਰ ਇੱਕ ਮੂਹਰੇ। ਮੁੰਡਿਆ ਦੇਖ ਇੱਧਰ ਕਰਦਾ।
ਆਹ ਦੇਖ ਯਾਰ, ਆਹ ਦੇਖ ਲੈ, ਆਹ ਦੇਖ। ਇੱਥੇ ਨਾ ਤੁਸੀਂ ਇੱਥੇ ਵੀ ਪੱਬ ਚੱਕਦੇ ਹੋ, ਇੱਥੇ ਪੱਬ ਨਹੀਂ ਚੱਕਣੇ।
ਚੱਲ ਚੱਲ ਚੱਲ।
ਇੱਥੇ ਆ ਨਾ ਲੈ, ਪੱਬ ਨਹੀਂ ਚੱਕਣੇ।
ਹਾਂ ਹਾਂ,
ਆਹ ਦੇ,
ਇਹਦੇ ਨਾਲ ਫੁੱਟਵਰਕ ਵੀ ਬਣਦਾ, ਇਹਦੇ ਨਾਲ ਬਣਦੀ ਨਾ ਗੱਲ।
ਆਹ ਦੇ,
ਚੱਲ ਚੱਲ, ਕਿੰਨੀ ਹੋ ਗਈਆਂ?
ਤੁਸੀਂ ਨਾ ਮੂਹਰੇ ਵੀ ਪੱਬ ਚੱਕਦੇ ਹੋ। ਦੁਬਾਰਾ ਤੁਹਾਡੀ ਵੀਡੀਓ
ਤੇ ਵੀਹ ਵੀਹ ਚ ਚੱਲ ਹੁਣ
ਜੋਤ,
ਸੌ ਤੇ ਬਣਾਉਣ ਲੱਗੇ ਆ।
ਤੇ ਗਿੱਟੇ ਦੁਖਣ ਲੱਗ ਗਏ, ਪੱਟ ਦੁਖਣ ਲੱਗ ਗਏ।
ਉਹ ਕਹਿੰਦੇ ਕੌਡੀ ਪਾ ਤੇ ਆ ਜਾਓ। ਹਾਈ ਪੱਟ
ਚੱਲ ਚੱਲ, ਕੋਈ ਨਹੀਂ ਕੋਈ ਨਹੀਂ, ਆਪੇ ਵੀਹ ਵੀਹ ਤੇ ਗਿਆਨੀ ਬਹੁਤ ਘੱਟ ਹੋਊਗਾ ਪੁੱਤ, ਵੀਹ ਤੋਂ ਹੀ ਦੁਖੂਗਾ।
ਕਿੰਨੀਆਂ ਤੇ ਵੀਹ ਦੀ ਪੱਟ ਦੁਖਣ ਲੱਗ ਗਏ। ਪੁੱਤ ਮੂਹਰੇ ਆ ਕੇ ਪੰਜਾ ਨਹੀਂ, ਪੰਜ ਅੱਡੀ ਵੀ ਲਾਉਣੀ ਆ ਮੂਹਰੇ।
ਹਾਂ, ਚੱਲ ਚੱਲ, ਕੀ ਦੁਖਣ ਲੱਗ ਗਿਆ?
ਹੋਈ ਨਹੀਂ ਅਜੇ।
ਚੱਲ ਕੋਈ ਨਹੀਂ, ਕੋਈ ਨੀ।
ਤੇਰੀ ਕੈਂਸਲ ਕਰਨੀ ਪਊ ਵੀਡੀਓ। ਆਹ ਦੇਖ, ਖੜ ਜਾ ਵੀਰੇ ਤੂੰ ਵੀ।
ਚੱਲ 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 ਗਿਆਨੀ ਚੱਲ।
ਆਹ ਦੇਖ ਲੈ ਇੱਕ ਵਾਰੀ, ਤੁਸੀਂ ਨਾ ਉਰੇ ਪੱਬ ਚੱਕਦੇ ਹੋ, ਪੱਬ ਨਾ ਚੱਕੋ।
ਜੇ ਮੈਂ ਉੱਪਰ ਖੜਾ ਹੁੰਦਾ ਨਾ, ਇਹ ਇੱਕ ਇੱਕ ਲਾਂਗੇ
ਆਹ ਦੇਖ ਲੈ, ਪਹਿਲਾਂ ਜਮਾਂ ਹੀ ਠੰਡੇ ਸੁਭਾਅ ਨਾਲ। ਤੁਸੀਂ ਇੱਥੇ ਵੀ ਐਂ ਲਾਉਣੇ ਹੋ, ਇਹ ਇੱਕ ਨਹੀਂ ਲਾਉਣੀ। ਆਹ ਦੇ, ਅੱਡੀ ਲਾਓ ਇੱਥੇ, ਪਿਛਲਾ ਜੰਪ
ਕਿਸੇ ਦਾ ਮੂੰਹ ਅੱਡੀ। ਚੱਲ,
ਲੈ।
ਹਾਂ, ਇੱਕ ਸਪੀਡ ਆਉਣੀ ਆ ਪੁੱਤ। ਤਾਂ ਮੈਂ ਤੁਹਾਨੂੰ ਕਦਾ ਕਦ ਲਵਾ ਰਿਹਾ ਮਗਰ ਮੂਹਰੇ ਵਾਲੀ। ਇਹ ਜਿਹੜੀ ਤੁਹਾਡੀ ਗਰਾਊਂਡ ਜੱਫੇ ਵਾਲੀ ਆ, ਉਹਦੇ ਉਹ ਤੁਹਾਡੀ ਜਾਨ ਦੀ ਮਗਰ ਮੂਹਰੇ ਹੋਣ ਦੀ ਸਪੀਡ ਬਣਨੀ ਆ। ਹੈ ਹੀ ਨਹੀਂ ਜਮਾਂ ਹੀ ਉਹ। ਇਹ ਲਾਏਗਾ ਤਾਂ ਤੇਰੀ ਦਾ ਪੈਣ ਲੱਗਣਾ ਆ। ਦੋ ਦਿਨ ਲਾ ਲਾ, ਦੋ ਦਿਨਾਂ ਬਾਅਦ ਦਾ ਪਾ ਕੇ ਦੇਖ ਦੇਣਾ, ਆਪੇ ਭੱਜ ਕੇ ਪੈਣਾ, ਕਿਉਂਕਿ ਲੱਤਾਂ 'ਚ ਹੈ ਹੀ ਨਹੀਂ ਮੂਵਮੈਂਟ ਆਹ।
ਗੁੱਡ ਗੁੱਡ, ਲੰਬੀ ਪੁੱਤ, ਲੰਬੀ ਸਾਹ ਲੈ ਕੇ ਉਧਰ ਨੂੰ ਜਗ ਜਾ।
ਵਧੀਆ ਹੈ, ਹੋਈ ਨਹੀਂ ਸੌ
ਚੱਲ ਲਾ ਲਾ ਪੁੱਤ, ਤੂੰ ਵੀ ਲਾ ਲਾ। ਹੈਂ, ਸੌ ਕੀ ਚਾਲੀ ਹੋਈਆਂ ਨੇ।
ਸ਼ਾਬਾਸ਼। ਵੀਹ ਚਾਲੀ ਕੀ ਵੀਹ ਚ ਵੀ ਤਿੰਨ ਵਾਰੀ ਖੜੇ ਨੇ।
ਚੱਲ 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 ਚੱਲ, ਦਮ ਲੈ, ਚੱਲ ਮੁੜਾ ਜੋਸੇ ਕਿਸੇ ਨੂੰ ਆ ਤਾਂ ਵੜ ਦੇਣੇ ਆ ਬੰਦੇ।
ਸ਼ਾਬਾਸ਼।
ਗਿਆਨੀ, ਮਾਰਨੇ ਆ ਬੰਦੇ ਐਤਕੀ, ਫੜਨੇ ਨਹੀਂ। ਐ ਮੈਂ ਗੁੱਸਾ ਖਾ ਜੀ ਕਿਤੇ ਢੰਗ ਵਾਲਾ ਆ। ਬਹੁਤ ਜੋਸ਼ ਲੈ ਵਾਹ ਗਿਆਨੀ। ਹਾਂ, ਸ਼ਾਬਾਸ਼। ਕੋਈ ਨੀ, ਕੋਈ ਦਮ ਲੈ ਕੇ ਥੋੜਾ ਦੋ ਥੋੜੀ ਜਿਹੀ ਰੈਸਟ ਦੇ ਕੇ ਤੀਹ ਵੀਹ ਸਕਿੰਟ, ਫੇਰ ਚੱਲ। ਬਾਹਲੀ ਰੈਸਟ ਨਹੀਂ ਦੇਣੀ, ਵੀਹ ਸਕਿੰਟ ਬਸ। ਵੀਹ ਸਕਿੰਟ ਦਾ ਬੰਦੇ ਦਾ ਪੱਟ ਦਾ ਹੋ ਗਿਆ, ਵੀਹ ਸਕਿੰਟਾਂ ਬਾਅਦ ਚੱਲ ਫੇਰ।
ਅਸਲ ਵਿੱਚ ਤੀਹ ਸਕਿੰਟ ਦੀ ਰਾਇ ਦਿੰਦੀ ਆ ਹੁੰਦੀ ਆ, ਜੇ ਆਪਾਂ ਲਗਾਤਾਰ ਲਾਉਣੇ ਆ ਫਿਰ ਜਿੰਨੇ ਕਹਿ ਤਾ ਉਨੀ ਲਾ ਕੇ ਹਟੋ। ਹਾਂ ਭਲਵਾਨਾ, ਹਾਂ ਭਲਵਾਨਾ, ਭਲਵਾਨ ਬਹੁਤ ਵਧੀਆ ਲਾ, ਮਾੜਾ ਮਗਰ ਹੋਇਆ ਕਰ।
ਵੈਰੀ ਗੁੱਡ, ਵੈਰੀ ਗੁੱਡ। ਹਾਂ, ਬਹੁਤ ਸੋਹਣਾ। ਹਾਂ,
ਹਾਂ, ਮਗਰ ਪੰਜਾਂ ਜਾ ਕਰ, ਮਗਰ ਪੰਜਾਂ ਦੇ। ਹਾਂ, ਪੰਜਾਂ ਦੇ, ਪੰਜਾਂ ਦੇ ਅੱਡਿਆਂ ਦੇ, ਪੰਜੀ ਅੱਡੀ, ਅੱਡੀ ਮੂਹਰੇ, ਹਾਂ ਅੱਡੀ ਤਾਂ ਰੱਖ।
ਮਗਰ ਪੁੱਤ ਅੱਡੀ ਨਹੀਂ ਲਾਉਣੀ ਪਿੱਛੇ ਜਾ ਕੇ, ਅੱਡੀ ਮੂਹਰੇ ਲਾਉਣੀ ਆ। ਮੂੰਹ ਤਾਂ ਰੱਖ, ਮੂੰਹ ਸਾਹਮਣੇ, ਮੂੰਹ ਸਾਹਮਣੇ। ਹਾਂ,
ਹਾਂ, ਮਗਰ ਅੱ- ਪੰਜਾਂ ਦੇ ਮੂਹਰੇ ਅੱਡੀ, ਬਸ। ਆਹ ਪੈਰ ਚੱਲ ਗਿਆ। ਚੱਲ ਬਈ, ਚੱਲ ਬਈ।
ਲੱਗ ਗਿਆ ਨਾ ਬੈਲ ਸੇਲਣਾ।
ਹਾਂ, ਬਹੁਤ ਵਧੀਆ। ਕਿਆ ਸਕਿੰਟ ਕਰ ਦੇਣਾ ਹੈ?
ਕਿੰਨੇ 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 ਲਾਏ? ਇਮਾਨਦਾਰੀ ਨਾਲ ਦੱਸੀ, ਗਿਣ ਕੇ ਲੈ।
ਗਿਣੀ ਨਹੀਂ ਗਈ।
ਗਿਣ ਕੇ ਖੁਰਾਕ ਮਿਣ ਮਿਣ ਕੇ ਮਿਣ ਕੇ।
ਵੱਧ ਨਹੀਂ ਨਾ ਯਾਰ, ਚੌਵੀ ਘੰਟੇ ਬਾਅਦ ਛੋਲੇ ਭਿਉਂਤੀ ਖਾਈ ਜਾਵੋ ਨਾ ਰੋਜ਼ ਦੇ ਸੌ ਗ੍ਰਾਮ, ਉਹ ਵੀ ਵਾਧੂ ਨੇ।
ਹੂੰ ਕੜਾ ਕੜਾਈ ਠੀਕ ਹੈ।
ਇਹਦਾ ਆ ਪਟੀਨ ਸ਼ਟੀਨ ਹੁਣ ਬਣਾ ਲੈ।
ਮਸਲਾ ਕਿਹੜੀ ਲੱਤ ਟੁੱਟੀ ਤੇਰੀ?
ਵੀਰੇ ਨੂੰ ਇਹ ਪੁੱਛ ਲਓ, ਮੂੰਹ ਤੇ ਖੜਾ ਵੀ ਇਹਨੇ ਕਿੱਦਣੇ ਪਟੀਨ ਖਾਦਾ ਦੀ ਡੱਬਾ ਲਿਆ।
ਆਹ ਮਸਲਾ ਪੱਕਾ,
ਨਾਲੇ ਟੌਪ ਦੀਆਂ ਕੰਟਰੀਆਂ 'ਚ ਜਾਂਦੇ ਦੀ, ਲੈ ਕੇ ਨਹੀਂ ਦੀ ਆਉਂਦੇ।
ਇਹ ਡਾਊਨ ਦਾ ਬਣੂਗਾ।
ਆਂਡੇ, ਮੀਟ, ਛੋਲੇ ਹੋ ਗਏ, ਦੇਸੀ ਖੁਰਾਕ, ਦੁੱਧ।
ਨਹੀਂ ਨਹੀਂ, ਮੈਂ ਤਾਂ ਗੱਲ ਹੀ ਕਰਦਾ ਵੀ ਪੱਟਾਂ ਦੀ ਸ਼ੇਪ ਕੀ ਹੋਣੀ ਚਾਹੀਦੀ ਆ। ਆਹ ਮਸਲ ਇੱਥੋਂ ਹੈ, ਆਹ ਮਸਲ ਇੱਥੋਂ ਹੈ।
ਦੁੱਧ ਹਮੇਸ਼ਾ ਰਾਤ ਨੂੰ ਪੈਣ ਲੱਗੇ ਪੀਓ, ਜਿਹੜਾ ਪਾਈਆ ਅੱਧਾ ਕਿਲੋ ਜਿੰਨਾ ਵੀ ਪੀਣਾ।
ਤਿੰਨ ਮਸਲੇ ਹੁੰਦੇ ਆ, ਇੱਕ ਹੁੰਦਾ ਉਰੇ, ਠੀਕ ਆ।
ਰਾਤ ਨੂੰ ਰੋਟੀ ਘੱਟ ਖਾ ਲਓ, ਦਾਲ ਦਾਲ ਦੂਲ ਵੱਧ ਖਾਓ, ਦਾਲ ਸਬਜ਼ੀ ਜੋ ਵੀ ਹੈਗੀ।
ਤਿੰਨੇ ਮਸਲੇ ਪੱਟ ਦੇ ਮਜ਼ਬੂਤ ਆ। ਜਿੰਨੇ ਚਿਰ ਇਹ ਮਜ਼ਬੂਤ ਨਹੀਂ, ਸਮਝ ਲੈ ਵੀ ਤੇਰਾ ਤੂੰ ਹੈ ਨਹੀਂ ਬੈਲੈਂਸ ਕੌਡੀ ਆ।
ਹਫ਼ਤੇ 'ਚ ਤਿੰਨ ਦਿਨ ਕਾਲੇ ਛੋਲਿਆਂ ਦੀ ਸਬਜ਼ੀ ਬਣਾਓ ਘਰੇ ਕੋ।
ਜਿੱਦਣ ਇਹ ਤੇਰੇ ਪੂਰੇ ਹੈਵੀ ਮਜ਼ਬੂਤ ਹੋ ਗਏ, ਸਮਝ ਗਿਆ, ਫੇਰ ਤੂੰ ਹੈ ਵੀ ਹਾਂ ਪੱਟ ਜਾਨ ਹੈ, ਸਮਝ ਗਿਆ।
ਜਾਂ ਤੁਸੀਂ ਥੱਲੇ ਜਾਂਦੇ ਹੋ ਨਾ, ਆਹ ਚੀਜ਼ ਨਾ ਇੱਥੇ ਆ ਦੇ, ਗੋਡਿਆਂ ਤੋਂ ਮੂਹਰੇ ਨਹੀਂ ਜਾਣੇ ਚਾਹੀਦੇ, ਗੋ ਪੈਰਾਂ ਦੇ ਗੂਠਿਆਂ ਤੋਂ ਗੋਡੇ ਪਿੱਛੇ ਰਹਿਣੇ ਚਾਹੀਦੇ।
ਹਾਂ, ਫੇਰ ਇਹਦੇ ਵਿੱਚ ਤਾਂ ਗੱਲੇ ਨਹੀਂ। ਉੱਪਰੋਂ ਤਾਂ ਹੁਣ ਮੇਰੀ ਗੱਲ, ਉੱਪਰੋਂ ਤਾਂ ਤੂੰ ਸਾਰ ਵੀ ਲਏਂਗਾ, ਭੱਜਣਾ ਪੱਟਾਂ ਨੇ, ਖੜਨਾ ਪੱਟਾਂ ਨੇ, ਬੰਦਾ ਸਾਂਭਣਾ ਪੱਟਾਂ ਨੇ ਆ ਹੈ। ਉੱਪਰੋਂ ਤਾਂ ਪਕੜ ਮੰਨ ਲਾ ਬਗਲ ਭਰਨੀ ਆ, ਬਗਲ ਭਰ ਲਈ ਬਣੀ ਇੱਥੋਂ ਭਰ ਲਈ ਹਨਾ। ਜਦ ਤੂੰ ਧੱਕਣਾ ਪੱਟਾਂ ਨੇ ਧੱਕਣਾ ਪੁੱਤ, ਬਾਹਰ ਦਾ ਬਸ ਕੰਮ ਇਹਨਾਂ ਤੋਂ ਅੜਕਾ ਕੇ ਰੱਖਣਾ ਬੰਦਾ, ਠੀਕ ਆ। ਥੱਲੇ ਆਪਾਂ ਆਹ ਤੁਸੀਂ ਕਰਦੇ ਨਾਲ ਬੰਦੇ ਤੁਰਦੇ ਹੋ, ਨਾਲ ਤੁਰਦੇ ਹੋ, ਆਹ ਲਾ ਕੇ ਨਾ ਆਹ ਖਿੱਚ ਮਾਰੀ ਜਾ, ਆਹ ਮਾਰ ਕੇ ਇੱਥੋਂ ਆਹ ਪਾ ਲਾ ਹਨਾ।
ਹਾਂ, ਉਹ ਮਾੜੀ ਦੰਦੀ ਵੱਡੀ ਹੋਈ ਜੀ।
ਜਾਣੀ ਸਾਰੇ ਦਾ ਬੰਦੇ ਇੱਥੇ ਵਰਤਿਆ ਕਰੋ ਦਾ ਵਰਤੋਂਗੇ ਤਾਂ ਜੇ ਪੱਟ ਥੱਲੇ ਮਜ਼ਬੂਤ ਭਾਰੀ ਹੋਣਗੇ।
ਘਰ ਘਰ ਦੀ ਨਿਉ ਕਿਉਂ ਮਜ਼ਬੂਤ ਬਣਾਉਣੇ ਆ?
ਚਲੋ ਚਲੋ ਚਲੋ, ਸੌ ਕਰਨੀ ਆ ਪੂਰੀ, ਸੌ ਤਾਂ ਕੁਛ ਵੀ ਨਹੀਂ ਬੈਠ ਕੇ, ਮਿਹਨਤ ਤਾਂ ਬਹੁਤ ਲੋਕ ਲਾਉਣ ਵਾਲੇ ਨੇ।
ਜੇ ਪੱਟਾਂ 'ਚ ਜਾਣਾ ਨਾ ਤਾਂ ਉੱਤੇ ਜਾਣਾ। ਚੱਲ ਸੌ ਬਾਰਾਂ ਤੇਰਾਂ ਹਜ਼ਾਰ ਹਜ਼ੂਰ ਤਾਂ ਨਾਰਮਲ ਚਾਹੀਦੀ ਆ ਯਾਰ।
ਹਜ਼ਾਰ ਹਜ਼ਾਰ ਸੱਚ ਹਜ਼ਾਰ ਸੌ ਆ ਗਿਆ, ਹਜ਼ਾਰ ਹਜ਼ਾਰ।
ਉਹ ਭੋਰਾ ਕ ਜਵਾਕ ਆ ਦੋ ਸੌ ਸਪਾਟਾ ਲਾ ਚੁੱਕਿਆ
ਹਾਂ ਚੱਲ ਚੱਲ ਚੱਲ। ਹਾਂ ਗਿਆਨੀ, ਮੈਂ ਤੈਨੂੰ ਸਹੁੰ ਲੱਗੀ ਕਹਿੰਦੀ ਤੈਨੂੰ ਮੇਰਾ ਮਨ ਦੀ ਤਮੰਨਾ ਵੀ ਤੂੰ ਵਧੀਆ ਮਨ ਨਾ ਚੱਲ ਲੱਗ ਜਾ ਨਾਲ ਦੇ ਪੱਟ ਦੇ ਲੱਗ ਜਾ,
ਵੀਰੇ। ਡਾਈਟ ਕਰਨੀ ਉਹ ਕੱਚਾ ਬੰਦਾ, ਬਾਕੀ ਠੀਕ ਆ। ਡਾਈਟ ਕਰਨੀ ਉਹ ਕੱਚਾ।
ਮੈਂ ਗੋਡਾ ਹੀ ਫੜਾਕਾ ਕਰਦਾ, ਦੂਏ ਲੋੜ ਲਾ ਲੈਣਾ ਫੜ ਕੇ।
ਚੱਲ ਪੁੱਤ,
ਲਾ ਲਾ ਜਿਵੇਂ ਲਾ ਦੋ ਉੱਪਰ ਲਾ, ਜਿਵੇਂ ਲਾ ਦੋ ਉੱਪਰ ਲਾ।
ਨਹੀਂ ਲਾ ਤਾਂ ਉਹੀ ਸਲੋ ਲਾ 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 ਇਹੀ ਆ ਆ ਦੇਖ, ਸਲੋ ਲਾ ਲਾ।
ਕੜਾਕ ਕੜਾਕੇ ਕਰਦਾ ਜੀ।
ਕੋਈ ਨੀ ਕੋਈ ਨੀ ਕੋਈ ਨੀ, ਦਮ ਲਾ, ਤੀਹ ਸਕਿੰਟ, ਤੀਹ ਸਕਿੰਟ ਲਾ ਲਾ। ਕਿੰਨਾ ਮਗਰ ਉਹੀ ਤਾਂ ਹੁਣ ਬਾਨਵੇਂ ਕਿੰਨੇ ਹੋ ਗਏ?
ਹਾਂ, ਵੈਰੀ ਗੁੱਡ, ਆਰਾਮ ਨਾਲ, ਵੈਰੀ ਗੁੱਡ। ਆਹ ਦੇਖੋ, ਬਿਲਕੁਲ ਸਹੀ ਲਾਉਂਦਾ ਆ ਕੇ ਗੋਡਾ ਚੜਾ।
ਅੱਸੀ ਹੋ ਗਏ, ਹੋ ਗਏ ਵੀਹ ਰਹਿ ਗਏ, ਤੂੰ ਜੱਟ ਗਈ ਬਸ ਵੀਹ ਹੋਰ ਲਾ ਦੇ ਬਸ, ਵੀਹ ਵੀਹ ਰਹਿ ਗਈਆਂ।
ਜਿਹੜੀ ਤੈਨੂੰ ਇੰਜਰੀ ਆ ਉਹ ਪਹਿਲੇ ਕਦੇ ਖੁੱਲੀ ਨਹੀਂ ਛੱਡਣੀ।
ਚੱਲ
ਆਪਦਾ ਪੱਟਾ ਨਾਲ ਲੈ ਕੇ ਜਾ ਲਾਲ।
ਹਾਂ ਜੇ ਪੱਟ ਨਾ ਤੁਹਾਡੇ ਸ- ਸਵੇਰੇ ਤੁਰੋਂਗੇ ਆਏ ਹੁੰਦੇ ਨਾ ਹੋਣਗੇ, ਪੱਟ ਆਏ ਹੋਣਗੇ, ਤਾਂ ਜਦੀ ਮਾਲਿਸ਼ ਕਰ ਲਿਓ ਤੇਲ ਦੀ, ਮਾਲਿਸ਼ ਕਰਕੇ ਨਹਾ ਲਿਓ, ਠੀਕ ਆ? ਨਹਾ ਲਿਓ ਆਪਦਾ, ਜਦੀ ਰਿਲੈਕਸ ਹੋ ਜਾਣਗੇ ਪੱਟ, ਕੜਾ ਹੋ ਜਾਂਦਾ ਪੱਟਾਂ ਦਾ ਮਸਲਾ ਹੋ ਜਾਂਦਾ।
ਠੰਡੇ ਪਾਣੀ ਨਾਲ ਨਾ ਨਹਾਇਆ ਕਰੋ, ਥੋੜ੍ਹੇ ਜਿਹੇ ਕੋਸੇ ਪਾਣੀ ਨਾਲ ਮਾਲਸ਼ ਕਰਕੇ ਕੋਸੇ ਪਾਣੀ ਨਾਲ ਨਹਾਓ।
ਕਿਉਂਕਿ ਜਦੋਂ ਆਪਾਂ ਹੁਣ ਤੁਸੀਂ ਲਾਈ ਨਹੀਂ ਪੱਟਾਂ ਦੀ ਸ਼ੁਰੂ ਕਰੀ ਆ, ਹੁਣ ਇਹ ਪਤਾ ਲਾਉਣੀ ਆ। ਮੈਂ ਤੁਹਾਨੂੰ ਤਾਂ ਹੀ ਆ ਰਿਹਾ, ਮੈਂ ਹੁਣ ਹੈਵੀ ਮਿਹਨਤ ਕਰਾਉਣ ਲੱਗਣਾ। ਇਹਨਾਂ ਨੇ ਆਪ ਕਰ ਲਿਆ, ਬੰਦੇ ਆ ਗਏ ਆਪਣੇ ਕੋਲ ਨਾ ਵੀ ਸ਼ੁਰੂ ਕਰਨੀ ਆ। ਮੈਂ ਕਹਿੰਦਾ ਵੀ ਥੱਲਿਓਂ ਮਜ਼ਬੂਤ ਚਾਹੀਦਾ ਬੰਦਾ, ਥੱਲਿਓਂ ਨਹੀਂ ਬੰਦਾ ਮਾਰ ਖਾਣਾ ਚਾਹੀਦਾ, ਠੀਕ ਆ? ਉੱਪਰੋਂ ਚਾਹੇ ਪੂਰਾ ਘੱਟ ਹੋਵੇ, ਜਿਹਦੇ ਪੱਟ ਮਜ਼ਬੂਤ ਨੇ ਸਮਝ ਲਾ ਵੀ ਉਹ ਗੇਮ 'ਚ ਪਰਫੈਕਟ ਆ।
ਸੁਹਾਗੀ ਕੌਣ ਫੇਰਦਾ ਤੁਹਾਡੇ ਚੋਂ? ਕਦੇ ਮੈਂ ਕੋਈ ਸੁਹਾਗੀ ਪਾ ਕੇ ਨਹੀਂ ਫਿਰਦਾ ਲਾ ਦੋ ਸੈੱਟ।
ਚੱਲ ਚਲੋ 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 ਚਲੋ, ਬਾਹਲਾ ਲੰਬਾ ਦਮ ਨਹੀਂ ਲੈਣਾ।
ਚਲੋ ਪੱਚੀ ਪੱਚੀ ਦਾ ਲਾ ਦਿਓ, ਪੱਚੀ ਪੱਚੀ ਦਾ। ਚਲੋ ਵੀ ਕਾਕੇ, ਪੱਚੀ ਪੱਚੀ ਦਾ। ਚਲੋ ਵੀ
ਹਾਂ ਕਾਕੇ, ਬਹੁਤ ਵਧੀਆ।
ਗੁੱਡ ਕਾਕੇ, ਗੁੱਡ, ਵੈਰੀ ਗੁੱਡ। ਨਾਲੇ ਗੋਡੇ ਤੇ ਜ਼ੋਰ ਨਹੀਂ ਪੈਂਦਾ, ਗੋਡੇ ਤੇ ਪਾਵਰ ਵੱਧ ਪੈਂਦੀ ਆ ਕਾਕੇ।
ਗੋਡਿਆਂ ਜਾਨ ਹੈ ਨਹੀਂ, ਇਹ ਲਾਏ ਨਹੀਂ ਕਰਨੇ ਕਦੇ ਹਨਾ, ਇਹਦਾ ਲਾਈ ਨਹੀਂ ਕਦੇ।
ਜਿਹੜੀ ਤੂੰ ਲਾਉਣਾ ਗੋਡੇ ਤੇ ਜ਼ੋਰ ਨਹੀਂ ਪੈਂਦਾ, ਪਾਵਰ ਵੱਧ ਪੈਂਦੀ ਆ।
ਫਿਰ ਮੈਂ ਫਿਰ ਪਤਾ ਇਹ ਲਾਉਣੀ ਆ ਜ਼ਰੂਰ, ਚੰਗਾ?
ਇੱਕ ਸੈੱਟ ਰਹਿ ਗਿਆ ਪੁੱਤ।
ਇਹ ਇਹ ਮੇਰੇ ਨਾਲ ਗੱਲ ਬਣਨੀ ਨਹੀਂ ਹੈਗੀ ਹਨਾ। ਆਪਾਂ ਉਦਾਂ ਵੀ ਚਲੋ ਉਹ ਕਰਦੇ ਆਂ ਵੀ ਗੱਲ ਬਣਨੀ ਨਹੀਂ ਇਹ ਚੀਜ਼ਾਂ ਬਿਨਾਂ ਹਨਾ। ਪੱਟਾਂ ਦੀ ਆਪਾਂ ਨਹੀਂ ਇੰਨੀ ਲਾਵਾਂਗੇ, ਜਿਹੜਾ ਆਉਣ ਵਾਲਾ ਪਲੇਅਰ ਨੇ, ਆਉਣ ਵਾਲਾ ਸਮਾਂ, ਉਹਨਾਂ ਆਪਾਂ ਭਿੜੇ ਨਹੀਂ ਸਕਦੇ। ਉਹਦਾ ਭਰਾਵਾ ਬਹੁਤ ਮਿਹਨਤ ਕਰਦੇ ਆ ਹਨਾ। ਜੰਪ ਕੀ ਮੈਂ ਹੁਣ ਹੈਂਡਲ ਜੇ ਮੰਗਾਉਣੇ ਆ, ਕਹਿੰਦੇ ਵੀ ਲੈ ਆਉਣੇ ਯਾਰ।
ਹਲ ਵੀਰੇ ਬਣਵਾ ਹੀ ਲੈਣੇ, ਦੂਏ ਲੋਟ ਤਾਂ ਮਹਿੰਗੇ ਪੁੱਛ ਲੈਣੇ ਆ ਕਿੰਨੇ ਕੁ ਦੇ ਬਣਦੇ ਨੇ।
ਕਿਹੜੇ ਜੀ ਉਹ ਟੰਪ ਟੱਪਣੇ ਜਿਹੜੇ
ਹਾਂ ਹਾਂ ਹਾਂ,
ਹੁਣ ਇਹ ਮੈਂ ਉਦਣ ਵੀ ਆ ਬੰਦਾ ਲਾਈ ਤੂੰ
ਉਹ ਸਾਡੇ ਕੋਲ ਪੈਣੇ ਜਮਾ ਹੀ ਨਵੇਂ।
ਲੈ ਆਓ ਫਿਰ। ਚਲੋ ਫਿਰ ਕਰਾ ਕਰਾ। ਐ ਖਾਣਾ ਨਹੀਂ ਪੁੱਤ, ਪੂਰੀਆਂ ਕਰਕੇ ਖਾਣਾ ਬੈਂ ਜੋ ਪੂਰਾ ਮੱਜੋ ਕੁਛ ਵੀ ਨਹੀਂ ਕਰ ਗਿਆਨੀ, ਜੋਸ਼ ਨਾਲ। ਹਾਂ, ਪੂਰੀ ਜੋਸ਼ ਨਾਲ। ਬਸ ਗਿਆਨੀ ਹੋ ਗਿਆ। ਲੈ ਕਿੰਨੀਆਂ ਰਹਿ ਗਈਆਂ? ਦਸ ਪੰਜ ਰਹਿ ਗਈਆਂ। ਲੈ ਲੈ ਲੱਗ ਗਈਆਂ,
ਤੁਹਾਡੇ ਚੋਂ ਕਿਹੜਾ ਬੰਦਾ ਕੈੜਾ? ਚਲੋ ਆਪਾਂ ਦੇਖਦੇ ਹਾਂ ਲਾ ਕੇ ਮੇਰੇ ਨਾਲ ਕਿਹੜਾ ਲਾਊਗਾ, ਤੇਰੇ ਨਾਲ ਕਿਹੜਾ ਕਰੂਗਾ।
ਹੋ ਗਈਆਂ। ਚੱਲ ਬਈ ਇੰਨਾ ਕੰਮ ਠੀਕ ਆ।
ਹਾਂ ਜੀ, ਮੇਰੇ ਪੱਚੀ ਪੱਚੀ ਦੋ ਹੋ ਗਏ।
ਕਿੰਨੇ ਵਜੇ ਦੀਆਂ? ਹਾਂ, ਸੌ ਲਾਉਣੀ ਆ ਪੂਰੀ। ਤੁਸੀਂ ਵੀ ਸੌ ਲਾਉਣੀ ਆ ਡੇਲੀ, ਚਾਹੇ ਪ੍ਰੈਕਟਿਸ ਲਾਉਣੀ ਆ, ਕਿਉਂਕਿ ਹੈਂ ਹਾਂ,
ਸਵੇਰੇ ਲਾਇਆ ਕਰੂੰ, ਸਵੇਰੇ ਉਰੇ ਆਇਆ ਕਰੂੰਗਾ।
ਜਸ਼ਨ ਬਿੱਲੇ ਨਾਲ ਆ ਜਿਓ ਕਹਿੰਦਾ।
ਚਾਹੇ ਸਵੇਰੇ ਲਾਉਣੀ, ਜਿਵੇਂ ਮਰਜ਼ੀ। ਮੈਂ ਇਹਨੂੰ ਹੋਰ ਕਹਿ ਕੇ ਦੱਸੂ, ਥੋੜਾ ਥੋੜਾ ਹੋ ਕਾਇਮ ਹੋ ਥੋੜੀ ਜਿਹੀ, ਠੀਕ ਹੈ? ਹਾਂਜੀ।
ਆ ਗਿਆ ਬਸ।
ਚਲ ਬਸ।